ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਕਿਰਪਾ, ਤੁਸੀਂ ਸੁਣਾਓ।
ਤੇ ਕਿੰਨੇ ਅੱਜ ਫਿਰ?
ਅੱਜ ਹੈਗੇ ਆਪਣੇ ਕੋਲ ਪੰਜ ਨਗ।
ਚਲੋ ਕਰੋ ਸ਼ੁਰੂ ਫਿਰ।
ਨਗ ਤੇ ਸੱਤ ਅੱਠ ਹੀ ਵੇਗੇ ਆ।
ਗਾਈਆਂ ਦੋ?
ਗਾਈਆਂ ਦੋ ਆ। ਵੱਛੀ ਸੂਈ ਆ ਪੰਦਰਾਂ ਵੀਹ ਦਿਨਾਂ ਦੀ।
ਅੱਛਾ।
ਵੇ ਵੱਛੀ ਸੰਦੀਪ ਸਿੰਘ, ਚਾਰ ਦੰਦ ਆ ਮੂੰਹੋਂ, ਚੌਦਾਂ ਪੰਦਰਾਂ ਕਿਲੋ ਵੱਛੀ ਥੱਲੇ ਦੁੱਧ ਆ ਜਾਂ ਚਵਾਵਾਂ।
ਨਹੀਂ ਠੀਕ ਠੀਕ ਆ। ਖੋਲੋ ਫਿਰ।
ਸੇਵਾ ਕਰੇ ਵੱਛੀ ਵੀਹ ਤੋਂ ਬਾਹਰ ਜਾਊ, ਜਾਨ ਨਸਲ ਵੇ ਆ।
ਲੈ ਤੋਰ ਲਓ ਜੀ ਤੋਰਾ ਹੈ,
ਹਾਂ, ਤੋਹਫਾ ਯਾਰ, ਤੋਹਫਾ ਯਾਰ, ਥੱਬਾ ਪਾਈ ਫਿਰਦੀ ਆ।
ਵਾਕੇ ਤੋਹਫਾ ਹੀ ਆ ਵੀ।
ਬੱਚਾ ਮਰ ਗਿਆ, ਬੱਚਾ ਨਹੀਂ ਹੈਗਾ।
ਹੂੰ
ਆਇਆ ਚੋਣ ਚਾਣ ਬਹੁਤੀ ਠੰਡੀ ਧੀਰੀ ਆ, ਇਹ ਥੋੜੀ ਡਰਦੀ, ਹੋਰ ਨਹੀਂ ਗੱਲ।
ਨਹੀਂ ਠੀਕ ਹੈ। ਚੁਆਪ ਸਵਾਣਾ ਵਧੀਆ।
ਐ ਮੈਂ ਨਾ ਇੱਕ ਨੰਬਰ ਸੰਦੀਪ ਸਿੰਘ।
ਠੀਕ ਆ, ਆ ਜਾ ਫਿਰ।
ਹਾਂ ਕੁੜੀਆ ਇਧਰ ਠੰਡੀ ਵੇ, ਕੋਈ ਗੱਲ ਹੀ ਨਹੀਂ। ਲੈ ਲੈ ਹੈ ਕਦੇ ਲੈ ਲੈ।
ਹਾਂ ਗਗਨ ਮੁੱਲ ਬਾਈ ਫਿਰ ਇਹਦਾ?
ਮੁੱਲ ਦੇ ਸੰਦੀਪ ਸਿੰਘ ਜਿੱਡੇ ਫੈਸ਼ਨ ਡਿਜ਼ਾਈਨ ਹੈ ਨਾ ਵੱਛੀ ਨੂੰ, ਵੱਛੀ ਦੇ ਪਝੱਤਰ ਅੱਸੀ ਦੀ ਆ, ਪਚਵੰਜਾ ਦੀ ਦੇ ਦਈਏ, ਪੰਜ ਹਜ਼ਾਰ ਹੋਰ ਛੋੜ।
ਹੂੰ ਹਾਂ, ਪੰਜਾਹ ਦੀ, ਪੰਤਾਲੀ ਦੀ।
ਹਾਂ ਤੇ ਨਾ ਵੱਛੀ ਪੰਤਾਲੀ ਹਜ਼ਾਰ ਦੀ ਦੇਣੀ ਆ।
ਚਲੋ ਬਸ ਠੀਕ ਆ, ਚੱਲਣ ਦੇ।
ਹਾਂ, ਜੇ ਚੋਂ ਛੋੜ ਹੀ ਕਰਨੀ ਆ।
ਮੈਂ ਲੈ ਗੁਰਜੰਟ ਨੇ ਲੈ ਜਾਣੀ ਲੱਗਦਾ ਹੈ ਗੁਰਜੰਟ।
ਹਾਂ
ਤੇ ਗਗਨਾ ਆ ਜਰਸੀ
ਸੰਦੀਪ ਸਿੰਘ, ਜਰਸੀ ਦੀਆਂ ਵੀ ਪਰੇ ਹੀ ਬਾਤਾਂ। ਇਹ ਵੀ ਚਾਰ ਦੰਦ ਵੱਛੀ, ਦਸ ਕਿਲੋ ਦੁੱਧ, ਢਾਈਆਂ ਮਹੀਨਿਆਂ ਦੀ ਚੈੱਕ ਪਾਸੇ ਡਾਕਟਰ ਲਿਆਣ ਕੇ ਕੋਈ ਚੈੱਕ ਕਰਾਵੇ।
ਵਾਲਾ। ਹਾਂ,
ਜੇ ਕੋਈ ਵੀਰ ਮੇਰਾ ਆਨਲਾਈਨ ਖੜਦਾ, ਉੱਤਰ ਦੀ ਗੱਡੀ ਵਾਲੇ ਨੂੰ ਨਾ ਚੈੱਕ ਕਰਾ ਲੇ।
ਪਿਓਰ ਜਰਸੀ ਹੈ ਨਾ। ਖੋਲੋ ਫਿਰ ਇਹ ਵੀ।
ਪਿਓਰ ਜਰਸੀ, ਚਾਰ ਦੰਦ ਵੱਛੀ, ਇਹ ਵੀ ਤੋਹਫਾ, ਥਣ ਵੇਖ ਲੱਗਾ।
ਲੋ ਚਾਰ ਦਿਨ ਜਰਸੀ, ਕਰੋ ਚੈੱਕ।
ਹਾਂ
ਆ ਦੇਖੋ ਚੁਆਪ ਸਮਾ ਬਿਲਕੁਲ ਵਧੀਆ।
ਮੈਂ ਨਾ ਇੱਕ ਨੰਬਰ। ਹਾਂ, ਕਹਿਣ ਵਾਲੀ ਗੱਲ ਨਹੀਂ ਕੋਈ ਤੇ।
ਚਲ ਠੀਕ ਆ।
ਸੰਦੀਪ ਸਿੰਘ ਜੋੜਾ ਲੈ ਗਿਆ ਨਾ ਕੋਈ ਵੜਾਂ ਦਾ, ਯਾਦ ਕਰੂ ਕੋਈ ਵੱਛੀਆਂ ਆ ਤੇ
ਹਾਂ, ਇਹਦਾ ਮੁੱਲ?
ਮੁੱਲ ਇਹ ਵੀ ਬਰਾਬਰ ਹੀ।
ਚਲੋ ਇਹ ਵੀ ਪੰਤਾਲੀ ਹਜ਼ਾਰ ਦੀ।
ਹਾਂ, ਇਹ ਵੀ ਪੰਤਾਲੀ ਦੀ ਵੱਛੀ, ਇਹਦੀ ਪੰਜ ਹਜ਼ਾਰ ਛੋੜ, ਚਾਲੀ ਦੀ।
ਚਲੋ ਜਾਣ ਦੇ। ਚਾਲੀ ਦੀ।
ਹਾਂ ਨਾ ਜੋੜਾ ਕੋਈ ਲੈ ਲੂ ਪਚਾਸੀ ਹਜ਼ਾਰ ਦਾ ਜੋੜਾ ਦੇਣਾ, ਛੋੜ ਹੀ ਕਰਨੀ ਸੰਦੀਪ ਸਿੰਘ, ਇੱਕ ਹੀ ਪਚਾਸੀ ਦੀ ਵੱਛੀ ਹੋਣੀ ਤਿਆਰ ਕਰਕੇ।
ਚਲੋ ਬਸ ਠੀਕ ਆ, ਬਸ ਠੀਕ ਆ, ਚੱਲਣ ਦੇ।
ਹਾਂ
ਚਲੋ ਲਓ ਜੀ। ਤੇ ਆਹ ਨੀਲੀ ਗੱਬਣ
ਸੰਦੀਪ ਸਿੰਘ, ਚੌਂ ਮਹੀਨਿਆਂ ਦੀ ਗੱਭਣੀ, ਨਸਲ ਵੇਖ ਮਹੀਂ ਦੀ, ਚਾਰਾਂ ਮਹੀਨਿਆਂ ਦੀ ਗੱਭਣੀ, ਚੌਥਾ ਜਾਣਦੇ ਆ ਜਦੋਂ ਪੰਜ ਕਿਲੋ ਦੁੱਧ ਜੋ।
ਚਾਰਾਂ ਮਹੀਨੇ ਦਾ। ਹਾਂ, ਪੰਜ ਕਿਲੋ ਦੁੱਧ ਹੈ।
ਹਾਂ,
ਠੀਕ ਆ,
ਪਿਓਰ ਨਸਲ ਬਰੀਡ ਵਾਲੀ ਮਹੀਂ ਆ।
ਤੋਰੋ ਇਹ ਵੀ।
ਹਾਂ
ਲਓ ਜੀ ਕਰੋ ਚੈੱਕ ਕਰਾਂ ਦੀ ਇਹ ਵੀ ਨੀਲੀ ਹਨਾ।
ਹਾਂ, ਨੀਲੀ ਨੀਲੀ ਨੀਲੀ, ਪਿਓਰ ਨੀਲੀ ਜਿਹਨੂੰ ਆਂਦੇ ਆ।
ਵਾਹ ਠੀਕ ਆ ਫਿਰ।
ਪੰਜ ਕਿਲੋ ਦੁੱਧ ਆ, ਸਾਰਾ ਸਿਆਲ ਦੁੱਧ ਦੇਈ ਗਈ ਗਾਂ। ਮੈਂ ਫੇਰ ਵਾਧੇ ਜਿਆ ਇੱਧਰ ਐ ਤਾਂ ਨਹੀਂ ਟੇਢਾ ਕੱਟ।
ਘੁਮਾਓ ਮੜਾ ਮੂੰਹ। ਹੂੰ ਆ ਜਾਓ।
ਭਾ ਇਹਦਾ ਵੀ ਜਾਇਜ਼ ਹੀ ਆ, ਅੱਸੀ ਬਿਆਸੀ ਕੋਈ ਨਹੀਂ ਨਾ ਪਝੱਤਰ।
ਕਿੰਨਾ? ਹੂੰ ਹੂੰ
ਹਾਂ ਤੇ ਨਾ ਪੂਰੇ ਸੱਤਰ ਹਜ਼ਾਰ ਦੀ ਮਹੀਂ ਦੇਣੀ ਆ, ਦੋ ਹਜ਼ਾਰ ਉਹ ਚੋਂ ਵੀ ਛੱਡ ਦੇਣਾ, ਅਠਾਹਠ ਹਜ਼ਾਰ ਦੀ ਮਹੀਂ ਦੇਣੀ ਸੰਦੀਪ ਸਿੰਘ।
ਸੱਤਰ ਹਜ਼ਾਰ ਦੀ, ਅਠਾਹਠ ਹਜ਼ਾਰ ਦੀ। ਚਲੋ ਬਸ ਠੀਕ ਆ।
ਭਾ ਜਾਇਜ਼ ਆ ਨਾ?
ਨਹੀਂ ਜਾਇਜ਼ ਜਾਇਜ਼।
ਹਾਂ, ਮੁੱਲ ਉੱਡਦੀਆਂ ਨਹੀਂ ਇਹਦੇ।
ਤੇ ਗਗਨ ਆਹ
ਆ ਝੋਟੀ ਤਿੰਨਾਂ ਮਹੀਨਿਆਂ ਦੀ ਗੱਭਣ, ਇਹਦੇ ਥੱਲੇ ਵੀ ਪੰਜ ਕਿਲੋ ਦੁੱਧ, ਦੋ ਦੰਦ ਮੂੰਹੋਂ।
ਹੂੰ
ਹਾਂ, ਦੋਂਦੀ ਆ ਝੋਟੀ ਅਜੇ।
ਅੱਛਾ ਦੋਂਦੀ ਕਰੋ ਜੀ ਜਾ ਕੇ ਵੀ।
ਹਾਂ, ਬਰੀਕੀਆਂ ਵੇਖ ਕੱਟੀ ਚ।
ਨਹੀਂ ਠੀਕ ਆ ਫਿਰ।
ਹਾਂ, ਪੂਰੇ ਤਿੰਨਾਂ ਦੀ।
ਤੇ ਨਾਲ ਹੈ, ਠੀਕ ਆ।
ਸੰਦੀਪ ਸਿੰਘ, ਘੰਟਿਆਂ ਦਾ ਫਰਕ ਨਿਕਲ ਆਊ, ਦਿਨਾਂ ਦਾ ਫਰਕ ਨਾ ਨਿਕਲੂ ਮਈਆਂ ਦੋਵਾਂ ਦੇ।
ਹਾਂ, ਚਲੋ ਠੀਕ ਆ।
ਡਾਕਟਰ ਲਿਆਵੇ, ਚੈੱਕ ਕਰਾ ਕੇ ਖੜਿਆ, ਤਸੱਲੀ ਕਰਾਵੇ ਆਪਦੀ।
ਇਹਦਾ ਮੁੱਲ?
ਹਾਂ, ਇਹ ਵੀ ਬਰਾਬਰੀ
ਬਸ ਠੀਕ ਆ, ਅਠਾਹਠ ਹਜ਼ਾਰ ਦੇ ਹੈ।
ਬਾ। ਹਾਂ, ਇਹ ਹਾਂ ਤੇ ਨਾ ਪੈਂਹਠ ਹਜ਼ਾਰ ਦੀ ਝੋਟੀ ਦੇਣੀ ਆ।
ਚਲੋ ਹਾਂ, ਬਸ ਠੀਕ ਆ, ਪੈਂਹਠ ਹਜ਼ਾਰ ਦੇ।
ਹਾਂ,
ਤੇ ਆਹ
ਇਹ ਸੰਦੀਪ ਸਿੰਘ ਮਹੀਨਾ ਲੈ ਜੂ ਮਈ।
ਅੱਛਾ ਮਹੀਨਾ ਲੈ ਜਾਓ।
ਹਾਂ, ਮਹੀਨਾ ਲੈ ਜੇ, ਵੀਹ ਦਿਨ ਲੈ ਜੇ, ਮਈ ਲਾਏ ਪਈ ਆ।
ਹਾਂ ਹਾਂ,
ਮਈ ਦੀ ਬਾਡੀ ਵਿਖਾ ਦੇ ਕਿੱਡੀ ਆ।
ਨਹੀਂ ਮੈਂ ਤਾਂ ਵੱਡੀ ਆ।
ਸਤਾਰਾਂ ਅਠਾਰਾਂ ਕਿਲੋ ਵਾਲੀ ਮਈ ਆ ਤੇ ਤੇਰੇ ਹੀ ਚੈਨਲ ਤੇ ਸੰਦੀਪ ਸਿੰਘ ਵੇਖ ਕੇ ਗਈ ਸੀ।
ਅੱਛਾ ਠੀਕ ਆ,
ਹਾਂ, ਮਈ ਵੇਖ,
ਲਓ ਜੀ।
ਬੰਦਾ ਨਹੀਂ ਵੇਖਣ ਦਿੰਦੀ ਆਰ ਪਾਰ।
ਨਹੀਂ ਠੀਕ ਆ, ਵੱਡੀ ਮੈਂ ਪੂਰੀ ਹਨਾ।
ਹਾਂ, ਗੱਡੀ ਦਾ ਇੰਨੇ ਨੇ ਤੇ ਮਈ ਕਾਹਦੀ ਆ।
ਗਗਨ ਫਿਰ ਇਹਦਾ ਮੁੱਲ ਬਾਈ?
ਸੰਦੀਪ ਸਿੰਘ, ਜਿਹੜਾ ਵੀਹ ਦਿਨ ਮਹੀਨਾ ਸਾਂਭ ਗਿਆ ਨਾ, ਮੈਂ ਡੇਢ ਦੇ ਘੇਰੇ 'ਚ ਮੈਂ ਦਾ ਸ਼ੱਕ ਕੋਈ ਨਹੀਂ ਲੈ।
ਹਾਂ ਹਾਂ,
ਨਹੀਂ ਤੇ ਐਡੀ ਮੈਂ ਦਾ ਮੂੰਹ ਫੜਨਾ ਕਿਤੇ ਸੌਖਾ? ਇੱਧਰ ਵੇ, ਉਂਗਲ ਨਹੀਂ ਲੈ।
ਹੂੰ, ਬਿਲਕੁਲ।
ਇੱਕ ਦਸ ਦੀ ਦੇ ਦਈਏ, ਵੀਹ ਹਜ਼ਾਰ ਛੋੜ, ਨੱਬੇ ਦੀ, ਪੰਜ ਹੋਰ, ਪਚਾਸੀ ਹਜ਼ਾਰ ਦੀ ਦੇਣੀ ਆ।
ਚਲੋ ਨੱਬੇ ਦੀ, ਪਚਾਸੀ ਦੀ,
ਪਰ ਜਿਹੜਾ ਮੇਰਾ ਭੈਣ ਭਰਾ ਸਾਂਭ ਗਿਆ ਤੇ ਮਹੀਂ ਦਾ ਰੁਪਈਆ ਨੂੰ ਪਿੱਛੇ ਦੀ ਮੇਰੀ ਸੂੰਦਿਆਂ ਤਾਂ ਹੀ ਗਰੰਟੀ ਹੋਊ ਮਹੀਂ ਦੀ।
ਚਲੋ ਠੀਕ ਆ। ਹਾਂ ਚਲੋ ਬਸ ਠੀਕ ਆ,
ਹਾਂ, ਮਹੀਂ ਜੇ ਮੁੰਗਰ ਵੀ ਕੱਢ ਜੇ ਤੇ।
ਠੀਕ ਠੀਕ।
ਹਾਂ ਮੰਦੀ ਸਨੀ ਬਾਈ, ਮਹੀਂ ਦੋ ਢਾਈ ਕਿਲੋ ਹੁਣ ਆ ਗਈ ਆ।
ਹਾਂ ਨਹੀਂ ਆ ਗਈ, ਆ ਗਈ, ਹਜੇ ਆ ਗਈ।
ਹਾਂ ਹਾਂ,
ਚਲੋ ਬਸ ਆਹੀ ਆ।
ਆਹੀ ਆਹੀ ਪੰਜ ਨਾਗ ਆ।
ਲਓ ਜੀ, ਤੇ ਬਾਕੀ ਮੇਰਾ ਵੀ ਇੱਥੇ ਆਓ ਭਾਈ, ਚੈੱਕ ਕਰੋ, ਚੁਆਈ ਕਰੋ ਹਨਾ ਜੀ।
ਸੰਦੀਪ ਸਿੰਘ, ਗੱਬਣਾ ਮਈਆਂ, ਜਿਹੜਾ ਭੈਣ ਭਰਾ ਇੱਥੇ ਆਉਂਦਾ, ਡਾਕਟਰ ਲਿਆਓ, ਚੈੱਕ ਕਰਾ ਕੇ ਖੜੋ।
ਹੂੰ ਚਲੋ
ਜੇ ਕੋਈ ਵੀਰ ਮੇਰਾ ਆਨਲਾਈਨ ਖੜਦਾ, ਸਾਡੇ ਗੱਡੀ ਵਾਲੇ ਦੇ ਹੁੰਦੇ ਆ, ਚੈੱਕ ਕਰਾ ਲਓ।
ਬਸ ਠੀਕ ਆ,
ਨਹੀਂ ਤੇ ਪੰਜਾਂ ਚੌਂ ਦਿਨਾਂ ਚੈੱਕ ਕਰਾ ਕੇ ਆਪਾਂ ਨੂੰ ਫੋਨ ਕਰੋ।
ਠੀਕ ਆ,
ਉਦਣ ਵਹਿੜਾਂ ਗਈਆਂ ਸੰਦੀਪ ਸਿੰਘ ਜਲੰਧਰ, ਪਚਾਸੀ ਦੀਆਂ ਛੱਡੀਆਂ ਤੇ ਪਚਾਨਵੇਂ ਹਜ਼ਾਰ ਵੱਛੀਆਂ ਦਾ ਮਿਲਦਾ ਇੱਥੇ ਆਪਾਂ ਨੂੰ। ਹਾਂ, ਉਹ ਆਪਣਾ ਭੁਲੱਥ ਦਾ ਵੀਰ, ਅੱਗੇ ਵੀ ਉਹਨੇ ਆਪਣੇ ਤੋਂ ਮਾਲ ਖੜਿਆ, ਪਰ ਇੱਕ ਵਹਿੜਾ ਵਿਖਾ ਦੇ ਇੱਧਰ ਵੇ।
ਚਲੋ ਠੀਕ ਆ ਜੀ, ਠੀਕ ਆ। ਨਹੀਂ ਠੀਕ ਆ,
ਸੰਦੀਪ ਸਿੰਘ, ਬੱਚਾ ਹੁੰਦਾ ਤੇ ਵੱਛੀ ਪਝੱਤਰ ਦੀ ਸੀ।
ਬਿਲਕੁਲ।
ਹਾਂ, ਇੱਧਰ ਵੇ ਵੱਛੀ। ਹਾਂ,
ਹਾਂ ਚਲੋ,
ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।